ਅੱਜ ਕਾਦੀਆਂ ਵਿਖੇ ਮੁਸਲਿਮ ਜਮਾਤ ਅਹਿਮਦੀਆ ਦੇ ਸਾਲਾਨਾ ਜਲਸਾ ਦਾ ਉਦਘਾਟਨ ਕੁਰਾਨ ਪਾਕ ਦੀ ਤਿਲਾਵਤ ਨਾਲ ਕੀਤਾ ਗਿਆ। ਇਸ ਤੋਂ ਬਾਅਦ ਵਿਸ਼ਵ ਸ਼ਾਂਤੀ ਲਈ ਦੁਆ ਕੀਤੀ ਗਈ। ਦੁਆ ਤੋਂ ਬਾਅਦ ਜਲਸੇ ਦਾ ਸ਼ੁਭ ਆਰੰਭ ਹੋਇਆ। ਗੌਰਤਲਬ ਹੈ ਕਿ ਹਰ ਸਾਲ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਕਾਦੀਆਂ ਵਿਖੇ ਅਹਿਮਦੀਆ ਜਮਾਤ ਦਾ ਸਾਲਾਨਾ ਜਲਸਾ ਹੁੰਦਾ ਹੈ, ਜਿਸ ਵਿੱਚ ਪੂਰੇ ਭਾਰਤ ਦੇ ਨਾਲ ਦੁਨੀਆ ਦੇ ਅਨੇਕਾਂ ਮੁਲਕਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਅਹਿਮਦੀਆ ਭਾਈਚਾਰੇ ਦੇ ਲੋਕ ਇਸ ਜਲਸੇ ਵਿੱਚ ਸ਼ਾਮਲ ਹੁੰਦੇ ਹਨ। ਅੱਜ ਜਲਸੇ ਦੀ ਸ਼ੁਰੂਆਤ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਸ਼ਮੂਲੀਅਤ ਕੀਤੀ ਅਤੇ ਆਏ ਹੋਏ ਸ਼ਰਧਾਲੂਆਂ ਨੂੰ ਜਲਸੇ ਦੀ ਵਧਾਈ ਦਿੱਤੀ। ਇਸ ਮੌਕੇ ਤੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਉਹਨਾਂ ਨੇ ਵੀ ਜਮਾਤ ਅਹਿਮਦੀਆ ਦੇ ਭਾਈਚਾਰੇ ਨੂੰ ਸਾਲਾਨਾ ਜਲਸੇ ਦੀ ਵਧਾਈ ਦਿੱਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਾਦੀਆਂ ਤੋਂ ਸੀਨੀਅਰ ਪੱਤਰਕਾਰ ਸਲਾਮ ਤਾਰੀ ਦੇ ਨਾਲ ਸਾਡੀ ਇਹ ਵਿਸ਼ੇਸ਼ ਰਿਪੋਰਟ।
ਹਜ਼ਰਤ ਮੁਹੰਮਦ ਗੁਲਾਮ ਸਾਹਿਬ ਦੀ ਇਸ ਜਨਮ ਭੂਮੀ ਤੇ ਕਾਦੀਆਂ ਦੇ ਅੰਦਰ ਆ ਕੇ ਸਭ ਤੋਂ ਪਹਿਲੋਂ ਤਾਂ ਮੈਂ ਇਸ ਧਰਤੀ ਨੂੰ ਸਜਦਾ ਕਰਦਾ, ਜਿਨ੍ਹਾਂ ਨੇ ਜ਼ਿੰਦਗੀ ਦੇ ਅੰਦਰ ਪਲ ਪਲ ਜਿੱਥੇ ਇਸਲਾਮ ਦੀ ਪ੍ਰਗਤੀ ਲਈ ਕੰਮ ਕੀਤਾ, ਉੱਥੇ ਨਾਲ ਦੇ ਨਾਲ ਜਿਹੜੀਆਂ ਮਾਨਵੀ ਕਦਰਾਂ ਕੀਮਤਾਂ ਨੇ, ਉਹਨਾਂ ਕਦਰਾਂ ਕੀਮਤਾਂ ਨੂੰ ਲੈ ਕੇ ਵੀ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ। ਔਰ ਲਗਭਗ 80 ਦੇ ਕਰੀਬ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ, ਦੁਨੀਆ ਦੀ ਝੋਲੀ 'ਚ ਪਾਈਆਂ, ਔਰ ਜਿਨ੍ਹਾਂ ਕਿਤਾਬਾਂ ਦੇ ਲੜ ਲੱਗ ਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਦੁਨੀਆ ਦੇ ਅੰਦਰ ਉਹਨਾਂ ਦੇ ਪੈਰੋਕਾਰ ਵਧੇ। ਸੋ ਅੱਜ ਕਾਦੀਆਂ ਦੇ ਅੰਦਰ ਅਹਿਮਦੀਆ ਸਮਾਜ ਵੱਲੋਂ ਜਿਹੜਾ ਸਾਲਾਨਾ ਜਲਸਾ ਕੀਤਾ ਜਾਂਦਾ ਹੈ, 3 ਰੋਜ਼ਾ, ਮੈਨੂੰ ਉਹਦੇ 'ਚ ਸ਼ਿਰਕਤ ਕਰਨ ਦਾ ਇਹਨਾਂ ਨੇ ਮਾਣ ਬਖਸ਼ਿਆ। ਔਰ ਮੈਂ ਸਭ ਤੋਂ ਪਹਿਲੋਂ ਤਾਂ ਇਸ ਪ੍ਰਬੰਧਕ ਕਮੇਟੀ ਦਾ ਸ਼ੁਕਰੀਆ ਅਦਾ ਕਰਦਾ, ਔਰ ਜਿਨ੍ਹਾਂ ਨੇ ਦੁਨੀਆ ਦੇ ਪੈਮਾਨੇ ਦੇ ਉੱਤੇ ਮੈਨੂੰ ਉਹਨਾਂ ਖੂਬਸੂਰਤ ਲੋਕਾਂ ਦੇ ਨਾਲ ਜੁੜਨ ਦਾ ਅਵਸਰ ਦਿੱਤਾ, ਜਿਹੜੇ ਅੱਜ ਦੇ ਸਾਲਾਨਾ ਜਲਸੇ 'ਚ ਆਏ ਆ। ਸੋ ਅਹਿਮਦੀਆ ਸਮਾਜ ਦਾ ਜਿਹੜਾ ਮੇਨ ਥੀਮ ਹੈ, ਸਮਾਜ ਸੇਵਾ ਕਰਨੀ ਤੇ ਦੁਨੀਆ ਦੇ ਅੰਦਰ ਪਿਆਰ ਤੇ ਮੁਹੱਬਤ ਦਾ, ਸਨੇਹ ਦਾ ਵਾਤਾਵਰਨ ਸਿਰਜਣਾ, ਔਰ ਉਹਦੇ ਲਈ ਸਾਰੇ ਹੀ ਆਪਣੀ ਜ਼ਿੰਦਗੀ ਦੇ ਅੰਦਰ ਕਰਮ ਕਰ ਰਹੇ ਨੇ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਜੀ ਵੱਲੋਂ ਵੀ ਇਸ ਜਲਸੇ ਨੂੰ ਸ਼ੁਭ ਕਾਮਨਾਵਾਂ ਦੇਨਾ ਆਪਣੇ ਵੱਲੋਂ ਵੀ। ਔਰ ਮੈਂ ਉਮੀਦ ਕਰਦਾ ਕਿ ਨਯਾ ਸਾਲ ਆ ਰਿਹਾ, ਅਸੀਂ ਉਸ ਦੀ ਦਹਲੀਜ਼ 'ਚ ਖੜ੍ਹੇ ਹਾਂ ਔਰ ਅਹਿਮਦੀਆ ਸਮਾਜ ਦੀਆਂ ਜਿਹੜੀਆਂ ਥੀਮ ਨੇ, ਜਿਹੜੀਆਂ ਇਹਨਾਂ ਦੀਆਂ ਰੋਸ਼ਨ ਗਤੀਵਿਧੀਆਂ ਨੇ, ਮਾਨਵੀ ਕਦਰਾਂ ਕੀਮਤਾਂ ਵਾਲੀਆਂ, ਦੁਨੀਆ ਦੇ ਅੰਦਰ ਪਿਆਰ ਵੰਡਣ ਵਾਲੀਆਂ, ਮੁਹੱਬਤ ਵੰਡਣ ਵਾਲੀਆਂ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਹੋਰ ਚਾਰ ਚੰਦ ਲੱਗਣ। ਸੋ ਮੇਰੀਆਂ ਦੁਆਵਾਂ, ਸ਼ੁਭ ਇੱਛਾਵਾਂ ਜਿੱਥੇ ਇਸ ਗੱਲ ਦੇ ਨਾਲ ਨੇ, ਉੱਥੇ ਅਸੀਂ ਪੰਜਾਬ ਸਰਕਾਰ ਵੱਲੋਂ ਜਿੱਥੇ ਵੀ ਇਹਨਾਂ ਨੂੰ ਕੋਈ ਸਾਡੀ ਲੋੜ ਹੋਵੇ, ਸਾਡੀ ਕੋਈ ਭੂਮਿਕਾ ਅਸੀਂ ਅਦਾ ਕਰ ਸਕਦੇ ਹੋਈਏ, ਮੈਂ ਖੁੱਲ੍ਹੇ ਜਲਸੇ 'ਚ ਕਿਹਾ ਵੀ ਸਾਡੀ ਬਾਂਹ ਫੜ ਕੇ ਇਹ ਸਾਨੂੰ ਹੁਕਮ ਕਰਨ ਕਿ ਇਹ ਕੰਮ ਕਰਨਾ, ਔਰ ਜਿੱਥੇ ਇਹ ਆਪਣੇ ਕਾਜ 'ਚ ਲੱਗੇ, ਉੱਥੇ ਅਸੀਂ ਵੀ ਇਹਨਾਂ ਦੇ ਹਰ ਘੜੀ ਹਰ ਪਲ ਜਿਹੜੀ ਆ ਉਹ ਇਹਨਾਂ ਦੇ ਨਾਲ ਖੜ੍ਹੇ ਹਾਂ।
ਮੈਂ ਅਹਿਮਦੀਆ ਜਮਾਤ ਦੇ ਜਲਸੇ 'ਚ ਸ਼ਿਰਕਤ ਅਸੀਂ ਹਰ ਸਾਲ ਹੀ ਕਰਦੇ ਹਾਂ, ਕਿਉਂਕਿ ਹਰ ਸਾਲ ਹੀ ਇਹ ਪਿਆਰ ਦਾ ਸੰਦੇਸ਼ ਦੇਣ ਵਾਸਤੇ, ਨਫ਼ਰਤ ਨੂੰ ਖਤਮ ਕਰਨ ਵਾਸਤੇ ਆਪਣੇ ਪੁਰਖਿਆਂ ਦਾ, ਆਪਣੇ ਗੁਰੂਆਂ ਦਾ, ਮੁਹੰਮਦ ਜੀ ਦਾ ਸੰਦੇਸ਼ ਜਿਹੜਾ ਹਜ਼ਰਤ ਮੁਹੰਮਦ ਦਾ ਲੈ ਕੇ ਆਉਂਦੇ ਨੇ ਔਰ ਜਿਹੜੀ ਆਪਣੀਆਂ ਪੀੜ੍ਹੀਆਂ ਨੇ ਉਹਨਾਂ ਤੋਂ ਜਾਣੂ ਕਰਾਉਂਦੇ ਨੇ, ਕਿਉਂਕਿ ਕੁਝ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਦੀ ਕੋਈ ਜਾਤ, ਕੋਈ ਧਰਮ, ਕੋਈ ਵਰਗ ਨਹੀਂ ਹੁੰਦਾ। ਉਹ ਲੋਕ ਕਈ ਵਾਰ ਉਹਨਾਂ ਦੇ ਪਹਿਰਾਵੇ ਇਹੋ ਜਿਹੇ ਹੁੰਦੇ, ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਨਾਲ ਜਾਂ ਧਰਮ ਨਾਲ ਜੋੜ ਕੇ ਵੇਖਿਆ ਜਾਂਦਾ, ਪਰ ਉਹ ਬੜੀ ਡਿਟੇਲ ਚ ਦੱਸਦੇ ਨੇ ਕਿ ਸਾਡਾ ਮਜ਼ਹਬ ਜਿਹੜਾ ਹੈ, ਇਹਦੀ ਜਿਹੜੀ ਨੀਂਹ ਹੈ, ਉਹ ਮੁਹੱਬਤ ਹੈ। ਔਰ ਸਾਡਾ ਬੜਾ ਗਾੜ੍ਹਾ ਰਿਸ਼ਤਾ ਹੈ ਇਹਨਾਂ ਦੇ ਨਾਲ, ਕਿਉਂਕਿ ਅੰਮ੍ਰਿਤਸਰ ਨੂੰ ਮੈਂ ਬਿਲੋਂਗ ਕਰਦਾ ਹਾਂ ਔਰ ਹਰਿਮੰਦਰ ਸਾਹਿਬ ਜੀ ਦੀ ਨੀਂਹ ਜਿਹੜੀ ਉਹ ਸੰਤ ਮੀਆਂ ਮੀਰ ਜੀ ਨੇ ਰੱਖੀ ਸੀ। ਸੋ ਸਾਡਾ ਤੇ ਬੜਾ ਇੱਕ ਗਾੜ੍ਹਾ ਰਿਸ਼ਤਾ ਹੈ। ਸੋ ਸਾਰੇ ਧਰਮ ਜਿਹੜੇ ਮੈਂ ਸਮਝਦਾ ਕਿ ਮੁਹੱਬਤ ਕਰਨੀ ਜ਼ਿਆਦਾ ਸਿਖਾਉਂਦੇ ਨੇ, ਬਜਾਏ ਕਿ ਕਿਸੇ ਦੇ ਪ੍ਰਤੀ ਕੋਈ ਨਫ਼ਰਤ ਹੋਵੇ। ਸੋ ਇਹ ਦੁਨੀਆ ਬਣੀ ਇਸੇ ਲਈ, ਕਾਇਨਾਤ ਬਣੀ ਇਸੇ ਲਈ। ਮੈਂ ਅਹਿਮਦੀਆ ਜਮਾਤ ਦਾ, ਖਾਸ ਕਰ ਇਹਨਾਂ ਦੇ ਮਿਰਜ਼ਾ ਮਸਰੂਰ ਅਹਿਮਦ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ, ਇਹ ਪੈਗਾਮ ਨੂੰ ਸਾਡੀ ਧਰਤੀ ਤੇ ਹਮੇਸ਼ਾ ਲੈ ਕੇ ਆਉਂਦੇ ਨੇ ਹਰ ਸਾਲ।
ਤੋਂ ਕਾਦੀਆਂ ਵਿੱਚ ਅਹਿਮਦੀਆ ਮੁਸਲਿਮ ਜਮਾਤ ਦਾ ਸਾਲਾਨਾ ਜਲਸਾ ਮਨਾਇਆ ਜਾ ਰਿਹਾ, ਸ਼ੁਰੂ ਹੋ ਚੁੱਕਿਆ ਹੈ। ਇਹ 128ਵਾਂ ਜਲਸਾ ਹੈ ਔਰ ਹਰ ਸਾਲ ਇਹ ਜਲਸਾ ਹੋ ਰਿਹਾ ਹੈ 128 ਸਾਲ ਤੋਂ। ਔਰ ਇਸ ਦਾ ਮੰਤਵ ਤੇ ਮਕਸਦ ਇਹੋ ਹੈ ਕਿ ਤਾਂ ਕਿ ਇੱਕ ਤੇ ਇਨਸਾਨ ਦਾ ਅੱਲਾਹ ਤਾਲਾ ਨਾਲ, ਪਰਮਾਤਮਾ ਨਾਲ, ਵਾਹਿਗੁਰੂ ਨਾਲ ਸੰਬੰਧ ਸਥਾਪਿਤ ਹੋਵੇ, ਅੱਲਾਹ ਨੂੰ ਪਛਾਣੇ ਇਨਸਾਨ, ਔਰ ਦੂਸਰਾ ਉਹਦੇ ਮਖਲੂਕ ਨਾਲ ਹਮਦਰਦੀ ਕਰੇ, ਮੁਹੱਬਤ ਕਰੇ। ਹਰ ਧਰਮ ਦੇ ਵਿੱਚ ਜਿਹੜੇ ਧਰਮ ਗ੍ਰੰਥ ਨੇ, ਉਹਨਾਂ ਨੇ ਇਹੀ ਦੋ ਮਕਸਦ ਬਿਆਨ ਕੀਤੇ ਨੇ ਕਿ ਇਨਸਾਨ ਦਾ ਪਰਮਾਤਮਾ ਨਾਲ ਤਾਲੁਕ ਪੈਦਾ ਹੋ ਜਾਵੇ ਤੇ ਬੰਦੇ ਦਾ ਬੰਦੇ ਨਾਲ ਤਾਲੁਕ ਪੈਦਾ ਹੋ ਜਾਵੇ। ਅੱਜ ਕੱਲ੍ਹ ਬੜੀਆਂ ਨਫ਼ਰਤਾਂ ਨੇ ਦੁਨੀਆ ਦੇ ਵਿੱਚ, ਬੜੀ ਜਿਹੜਾ ਨਾ ਉਹ ਵੱਢ ਟੁੱਕ ਚੱਲ ਰਹੀ ਹੈ। ਜਮਾਤ ਅਹਿਮਦੀ ਦੀ ਕੋਸ਼ਿਸ਼ ਹੁੰਦੀ ਹੈ ਇਸ ਕਿਸਮ ਦੀ ਕਾਨਫਰੰਸਾਂ ਅੱਜ ਦਾ ਆਯੋਜਨ ਕਰਕੇ ਤਾਂ ਕਿ ਦੁਨੀਆ ਦੇ ਵਿੱਚ ਆਪਸੀ ਪਿਆਰ ਤੇ ਮੁਹੱਬਤ ਪੈਦਾ ਹੋਵੇ। ਅੱਜ ਤੋਂ ਜਲਸਾ ਸ਼ੁਰੂ ਹੈ, ਪਹਿਲਾ ਸੈਸ਼ਨ ਚੱਲ ਰਿਹਾ, ਦੂਸਰਾ ਸੈਸ਼ਨ ਚੱਲ ਰਿਹਾ ਅੱਜ ਦਾ। ਔਰ ਅੱਜ ਦੇ ਦੂਸਰੇ ਸੈਸ਼ਨ ਦੇ ਵਿੱਚ ਸਾਡੇ ਬਹੁਤ ਹੀ ਲਾਲ ਚੰਦ ਕਟਾਰੂਚੱਕ ਜੀ, ਮਿਨਿਸਟਰ ਪੰਜਾਬ, ਕੈਬਨਿਟ ਮਿਨਿਸਟਰ ਪੰਜਾਬ ਵੀ ਤਸ਼ਰੀਫ ਲਿਆਏ ਸਨ, ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਹਨ। ਔਰ ਇਸੇ ਤਰ੍ਹਾਂ ਕੱਲ੍ਹ ਇਨਸ਼ਾਅੱਲਾ ਇਸੇ ਟਾਈਮ ਸਰਬ ਧਰਮ ਸੰਮੇਲਨ ਦਾ ਵੀ ਆਯੋਜਨ ਕੀਤਾ ਜਾਏਗਾ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਧਾਰਮਿਕ ਲੀਡਰ ਸਾਹਿਬਾਨ ਵੀ ਔਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਸਾਹਿਬਾਨ ਵੀ ਇੱਥੇ ਪੁੱਜਣਗੇ ਔਰ ਆਪਣੇ ਖਿਆਲਾਤ ਦਾ ਇਜ਼ਹਾਰ ਕਰਨਗੇ। ਇਸ ਵਾਸਤੇ ਇਸ ਜਲਸੇ ਦੇ, ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਇਸ ਜਲਸੇ ਦੇ ਵਿੱਚ ਕੇਵਲ ਹਿੰਦੁਸਤਾਨ ਦੇ ਨਹੀਂ, ਬਲਕਿ ਕਈ ਦੇਸ਼ਾਂ ਦੇ ਜਿਹੜੇ ਨੁਮਾਇੰਦਗਾਨ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਅੱਲਾ ਦੇ ਫਜ਼ਲ ਕਰਮ ਨਾਲ ਕਾਫੀ ਹਾਜ਼ਰੀ ਹੈ, ਮੌਸਮ ਵੀ ਅੱਛਾ ਹੈ ਔਰ 3 ਦਿਨ ਤੱਕ, 29, 30 ਤੇ 31 ਤੱਕ ਇਹ ਜਲਸਾ ਚੱਲੇਗਾ। ਤੇ ਇਹੀ ਕੋਸ਼ਿਸ਼ ਰਹੇਗੀ ਕਿ ਪਰਮਾਤਮਾ ਸਭ ਨੂੰ ਆਪਸ ਵਿੱਚ ਪਿਆਰ ਤੇ ਮੁਹੱਬਤ ਨਾਲ ਰਹਿਣ ਦੀ ਤੌਫੀਕ ਅਤਾ ਕਰੇ ਔਰ ਸਭ ਦਾ ਤਾਲੁਕ ਖੁਦਾ ਤਾਲਾ ਨਾਲ ਹੋ ਜਾਏ। ਜੇ ਰੱਬ ਨਾਲ ਸੰਬੰਧ ਹੋ ਜਾਏਗਾ ਤੇ ਆਪਸੀ ਪਿਆਰ ਔਰ ਮੁਹੱਬਤ ਵੀ ਪੈਦਾ ਹੋ ਜਾਏਗੀ। ਰੱਬ ਕਰੇ ਕਿ ਇਹ ਇਸ ਕਾਨਫਰੰਸ ਦਾ ਮਕਸਦ ਹੈ।